क्या हो रहा है जी, कि ये क्या हो रहा है ਜੀ? ਆਹ ਤੇ ਇੱਥੋਂ ਤੱਕ ਭਰੀ ਪਈ ਸੀ, ਇਹਦੇ ਦੁੱਧ ਇੰਨਾ ਕੁ ਰਹਿ ਗਿਆ ਏ। ਹੈਂ? ਸੜ ਗਿਆ ਦੁੱਧ? ਦੁੱਧ ਡਾਹ ਈ ਦਿੱਤਾ ਜਾ, ਉੱਡਣ ਡਿਆ ਦੁੱਧ। ਆ ਉੱਡੀ ਜਾਂਦਾ ਜੇ, ਵੇਖੋ ਤੁਸੀਂ, ਹੈਂ, ਦੁੱਧ ਈ ਡਾਹ ਤਾ ਜੇ। ਹੈਂ, ਤੇ ਰਹਿ ਗਿਆ ਜੇ ਪਿਛਲੇ ਪਾਸੇ ਕੀ ਅਰਕ? ਹੈਂ, ਦੁੱਧ ਦਾ ਅਰਕ ਆਂਹਦੇ। ਇਹ ਬਣ ਰਿਹਾ ਜੀ ਸਰਦੀਆਂ ਦੀ ਮਠਿਆਈ, ਘਰ ਦੀ ਬਣੀ, ਘਰ ਦੀ ਖੁਰਾਕ। ਹੁਣ ਪਤਾ ਨਹੀਂ ਇਹਦਾ ਬਣਨਾ ਕੀ ਜੇ, ਪਹਿਲੋਂ ਤੇ ਖੋਇਆ ਬਣਿਆ, ਆਹ ਪਾ ਤੀ ਜੇ। ਹੈਂ? ਕੀ ਨਾ ਸੁੱਟੋ, ਕੀ ਸੁੱਟਿਆ ਸੀ? ਹੈਂ, ਡੋਰ ਸੁੱਟੀ ਸੀ, ਜਿਹੜਾ ਅਸੀਂ ਉਡਾਉਂਦੇ ਆ ਨਾ, ਉਹ ਬਾਲਦੀ ਡੋਰ। 300 ਰੁਪਈਏ ਦਾ ਗੋਲਾ ਲਿਆਂਦਾ ਏ। ਹੈਂ? ਤੇ ਇਹ ਬਣ ਜਾਣਾ ਏ, ਮੇਰੇ ਹਿਸਾਬ ਨਾਲ ਕਿਲੋ ਕੁ ਰਹਿ ਜਾਣਾ ਏ। ਇਹ ਕਿਲੋ ਵੀ ਨਹੀਂ ਰਹਿਣਾ, ਵੇਖਿਓ। ਹੁਣੇ ਮੈਂ ਥੋੜ੍ਹੇ ਦੇਰ ਤੱਕ ਤੁਹਾਨੂੰ ਮੈਂ ਦਰਸ਼ਨ ਤੁਹਾਡਾ ਸਾਡੇ ਨਵੇਂ ਵਲੌਗ YouTube channel Himmat Aujla vlogs ਦੇ ਵਿੱਚ ਤੁਸੀਂ ਵੇਖੋਗੇ ਖੋਆ ਕਿਸ ਤਰ੍ਹਾਂ ਵੱਜਦਾ ਵਾ। ਦੁੱਧ 10 ਲੀਟਰ, 10 ਲੀਟਰ ਦਾ ਕਿੰਨਾ ਖੋਆ ਵੱਜਦਾ ਵਾ, ਉਹ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ ਜੀ ਸਾਡੇ YouTube channel Himmat Aujla vlogs ਦੇ ਵਿੱਚ। ਤੇ ਇੱਥੇ ਰੇੜਕਾ ਪੈ ਗਿਆ ਜੇ ਗੁੱਡੀਆਂ ਦਾ। ਹੈਂ, ਉਹ ਗੁੱਡੀਆਂ ਉਡਾਉਣ ਲਈ ਪਿੰਡ ਆਇਆ ਸੀ ਤੇ ਉਹ ਅਗਲੇ ਪਾਸੇ ਜਾ ਕੇ ਨਾ ਬਾਘਾ ਲਾਇਆ ਪੂਰਾ ਉਹਨੇ, ਜਿਹੜਾ ਪੰਜਾਬੀ ਮਾਵਾਂ ਕਹਿੰਦੀਆਂ ਹੁੰਦੀਆਂ ਨਾ, ਤੂੰ ਕੀ ਬਾਘਾ ਡੱਡਿਆ ਵਾ। ਉੱਚੀ, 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 ਹੋਰ ਉੱਚੀ, ਉੱਚੀ। ਨਾ, ਨਾ, ਠਹਿਰ, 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 ਠਹਿਰ। ਉੱਚੀ, ਉੱਚੀ ਨਾ। ਆਹ ਕੀ ਲਾਇਆ ਪਹਿਲਾਂ ਦੱਸ? ਆਹ ਕੀ ਲਾਇਆ ਅੱਖਾਂ ਤੇ? ਹਾਏ, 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 ਕੀ ਬਣ ਗਿਆ ਅੱਖਾਂ ਦਾ? ਹਾਏ, ਹੈਂ, ਸਾਹ ਔਖਾ ਹੋ ਗਿਆ ਜੀ। ਹੈਂ, ਸਾਹ ਔਖਾ ਹੋ ਗਿਆ। ਚੱਲ ਦੇ ਦੇ, ਚੱਲ ਦੇ ਦੇ ਭੈਣ। ਉਹ ਲੈ ਆ। ਵੱਡੀ ਲੈ ਆ, ਵੱਡੀ ਲੈ ਆ ਨਾ ਤੂੰ। ਹਾਂ, ਚਲੋ, ਦੇ ਦਿਓ, ਦੇ ਦਿਓ, ਦੇ ਦਿਓ। ਇਹ ਜੀ ਨਿੱਕੇ ਨਿੱਕੇ ਬੱਚਿਆਂ ਦੀ ਲੜਾਈ ਤੁਸੀਂ ਵੇਖੀ ਆ, ਤੇ ਥੋੜ੍ਹੇ ਸਮੇਂ ਤੱਕ ਤੁਹਾਨੂੰ ਵਿਖਾਵਾਂਗੇ ਖੋਆ ਬਣਦਾ। 10 ਲੀਟਰ ਦੁੱਧ ਕੜਾਹੀ ਦੇ ਵਿੱਚ ਪਾਇਆ ਵਾ, ਇਹ 10 ਲੀਟਰ ਦੁੱਧ ਕੜਾਹੀ ਦੇ ਵਿੱਚ ਪਾਇਆ ਵਾ ਤੇ ਵੇਖੋ ਕਿੰਨਾ ਬਣਦਾ ਵਾ। ਥੋੜ੍ਹੇ ਸਮੇਂ ਤੱਕ ਮਿਲਦੇ ਆਂ ਜੀ।
ਆਹਾ, ਖੋਇਆ ਬਣ ਗਿਆ, ਤਿਆਰ ਹੋ ਗਿਆ। ਆਏ ਹਾਏ, ਬੁਲਬੁਲੇ ਵੱਜਣ ਡਏ, ਛਿੱਟੇ ਪੈਣ ਡਏ। ਬਸ ਹੁਣ ਆਪਾਂ ਕੀ ਵੇਸਣ ਘਿਓ ਮਿਕਸ ਕਰਨ ਲੱਗੇ ਆਂ। ਆਪਾਂ ਡਰਾਈ ਫਰੂਟਸ ਕੋਈ ਨਹੀਂ ਪਾਉਂਦੇ ਹੁੰਦੇ ਵਿੱਚ, ਤੇ ਉਹ ਵੀ ਤੁਹਾਡੇ ਨਾਲ ਕਲਿੱਪ ਸਾਂਝੀ ਕਰਾਂਗੇ, ਜੁੜੇ ਰਹੋ ਵਲੌਗ ਦੇ ਨਾਲ। ਦੁੱਧ ਤੋਂ ਖੋਇਆ ਬਣ ਕੇ ਰੈਡੀ ਹੋ ਗਿਆ। ਬਸ ਹੁਣ ਆਪਾਂ ਤਿਆਰੀ ਕਰਨ ਲੱਗੇ ਆਂ ਪਿੰਨੀਆਂ ਦੀ। ਨਹੀਂ, ਪਿੰਨੀਆਂ ਦੀ ਨਹੀਂ ਹਜੇ, ਹਜੇ ਤੇ ਵੇਸਣ ਭੁੰਨਣਾ, ਫਿਰ ਖੋਇਆ ਮਿਕਸ ਕਰਨਾ, ਫਿਰ ਆਪਾਂ ਇਹਨੂੰ ਠੰਡਾ ਕਰਾਂਗੇ, ਫਿਰ ਪਿੰਨੀਆਂ ਬਣਾਵਾਂਗੇ। ਹਜੇ ਕਾਫੀ ਲੰਬਾ ਪ੍ਰੋਸੈਸ ਹੈ। ਮਿਲਦੇ ਆਂ ਜੀ ਥੋੜ੍ਹੀ ਦੇਰ ਤੱਕ। 10 ਕਿਲੋ ਦੁੱਧ ਦੇ ਵਿੱਚੋਂ ਥਾਲੀ 'ਚ ਨਿਕਲਿਆ ਜੇ। ਇਹ ਹੁਣ ਮੈਂ ਕੜਛੀ ਚੱਟਣ ਲੱਗੀ ਆਂ।
ਬਹੁਤ ਸਵਾਦ, ਵੇਖਣ ਨੂੰ ਬੜਾ ਸਵਾਦ ਲੱਗਣ ਡਿਆ। ਮੈਂ ਕਿਹਾ ਮੈਂ ਖਾ ਕੇ ਵੇਖਦੀ ਆਂ। ਕੜਛੀ ਮੈਂ ਸਾਫ਼ ਕਰ ਦਿੰਦੀ ਆਂ। ਚਲੋ ਜੀ, ਤੁਸੀਂ ਸਾਰੇ ਜਣੇ ਵੇਖੋ, ਮੈਂ ਖਾ ਲਾਂ। ਵੇਖੋ ਸੰਗਤ ਜੀ, ਨਾਨਕਿਆਂ ਦੀਆਂ ਮੌਜਾਂ। ਪਰਾਲੀ ਦੇ ਢੇਰ ਤੇ ਚੜ੍ਹ ਕੇ ਤੇ ਫੇਰ ਪਤੰਗ ਚੜ੍ਹਨ ਡਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਕਾਈਟ ਕਹਿੰਦਾ ਮੇਰੀ ਦਿਖਾਓ, ਤੇ ਕਾਈਟ ਕਿੱਥੇ ਦਿਖਣੀ ਐ ਇੰਨੀ ਦੂਰ? ਮੈਨੂੰ ਤਾਂ ਲੱਗਦਾ ਦਿਖੂਗੀ ਨਹੀਂ। ਪੁੱਤ, ਨਹੀਂ ਦਿਖਦੀ। ਉਹ ਦਿਖਦੀ ਜੇ, ਦਿਖ ਗਈ। ਉਹ ਵੇਖੋ, ਫੋਕਸ ਕਰਕੇ ਵੇਖੋ ਸਾਰੇ ਜਣੇ, ਇੰਨੀ ਦੂਰ ਗਈ ਕਾਈਟ। ਤੀਜੀ ਚੌਥੀ ਚੜ੍ਹਾ ਲਈ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾਰਿਆਂ ਨੂੰ ਪੁੱਛੋ ਕਿ ਕੀ ਹਾਲ ਤੁਹਾਡਾ?
ਕੀ ਹਾਲ ਤੁਹਾਡਾ?
ਸਾਰੇ ਠੀਕ ਹੋ?
ਠੀਕ ਹੋ ਸਾਰੇ?
ਹਾਂ, ਕਹਿੰਦੇ ਠੀਕ ਆ ਅਸੀਂ। ਹੋਰ ਕੁਝ ਪੁੱਛਣਾ?
ਆਹ ਦੇਖੋ ਕੀ ਕਰਨ ਡੇ।
ਆਹ ਦੇਖੋ ਕੀ ਕਰਨ ਡੇ। ਹਾਂ, ਦੇਖ ਲਿਆ ਉਹਨਾਂ ਨੇ।
ਹੁਣ ਆਪਾਂ ਨਹੀਂ ਚੜ੍ਹਾਂਗੇ।
ਨਹੀਂ, ਤੁਸੀਂ ਨਹੀਂ ਚੜ੍ਹੋਗੇ, ਤੁਹਾਨੂੰ ਛਿੱਤਰ ਵੀ ਪੈ ਜਾਣੇ ਨੇ। ਆਜੋ ਇੱਧਰ। ਗਾਇਸ ਭੈਣੇ, ਵੇਸਣ ਭੁੱਜ ਰਿਹਾ। ਅਸੀਂ ਬਹੁਤ ਲੇਟ ਹੋ ਗਏ ਆਂ। ਇਹਨਾਂ ਨੇ ਵੀ ਘਿਓ ਪਾ ਕੇ, ਵਿੱਚ ਵੇਸਣ ਪਾ ਕੇ ਤੇ ਆਹ ਕਾਰਵਾਈ ਕਰ ਵੀ ਦਿੱਤੀ ਤੇ ਆਪਾਂ ਪਿੱਛੇ ਰਹਿ ਗਏ। ਸੋ ਹੌਲੀ ਹੌਲੀ ਤਿਆਰ ਹੋ ਰਿਹਾ, ਫਿਰ ਤੁਹਾਨੂੰ ਦੱਸਦੇ ਆਂ, ਪੂਰਾ ਤਿਆਰ ਕਰਕੇ ਸਵਾਦ ਦੱਸਦੇ ਆਂ ਵੀ ਕਿੱਦਾਂ ਦਾ ਬਣਿਆ। ਕੜਛੀ ਤੇ ਮੈਂ ਚੱਟ ਲਈ ਜੀ। ਖੋਇਆ ਹੋ ਗਿਆ ਤਿਆਰ, ਹੁਣ ਠੰਡਾ ਹੋਣ ਲਈ ਰੱਖਤਾ ਵਾ ਤੇ ਠੰਡਾ ਹੁੰਦਾ ਫਿਰ ਪਿੰਨੀਆਂ ਬਣਾਉਨੇ ਆਂ ਤੇ ਫਿਰ ਮਿਲਦੇ ਆਂ।
ਓਏ, ਕੀ ਕਰੀ ਜਾਂਦਾ? ਕੀ ਕਰਦਾ? ਬਸ ਫਿਰ ਸਵੇਰ ਦੇ ਗੁੱਡੇ ਉਡਾਉਂਦੇ ਆ। ਖਾਧਾ ਪੀਤਾ ਕਿ ਨਹੀਂ ਕੁਛ? ਆ ਵਾਲ ਕੁੜੀ ਆ ਯਾਰ ਕੰਜਰਾ। ਪਿਓ ਨੂੰ ਖਵਾਉਣਾ ਪੈਂਦਾ ਹਨਾ। ਸਵਾਦ ਬੜੀ। ਵੇਖ ਵੇਖ ਕੇ ਤੇ ਮੈਂ ਕੀ ਖਾਣ ਡਿਆ। ਇਹ ਡਿਸ਼ ਹੈਗੀ ਜੇ, ਇੰਨਾ ਮੈਂ ਤੁਹਾਨੂੰ ਦੱਸ ਦਿੰਦਾ, ਇਹ ਜਿਹੜੀ ਡਿਸ਼ ਵਾ ਨਾ, ਇਹ ਹੈਗੀ ਜੇ ਰਾਜਸਥਾਨ ਦੀ। ਰਾਜਸਥਾਨ ਦੀ ਡਿਸ਼ ਜਿਹੜੀ ਇੱਥੇ ਬਣਾਈ ਹੈ। ਮੈਂ ਦਾੜ੍ਹੀ ਤੇ ਕੋਈ ਲੱਗਾ ਤਾਂ
ਨਹੀਂ।
ਲੂਣ ਵਾਲੀ ਆ।
ਖੀਰ ਵਿੱਚ ਗਾਜਰਾਂ ਪਾਈਆਂ ਨੇ। ਹਾਂ।
ਖੀਰ ਇਸ ਤਰ੍ਹਾਂ ਦੀ ਹੁੰਦੀ?
ਖੀਰ ਆ।
ਆ ਖੀਰ ਚੌਲ ਥੋੜ੍ਹੀ ਨਾਲੇ ਹੈਗੇ, ਫੁੱਲੀਆਂ ਪਾਈਆਂ ਇਹਦੇ। ਚੌਲਾਂ ਨੂੰ ਭੁੰਨ ਕੇ ਫੁੱਲੀਆਂ ਬਣਾਈਆਂ, ਫੁੱਲੀਆਂ ਬਣਾ ਕੇ ਫਿਰ ਗਾਜਰਾਂ ਪਾਈਆਂ ਵਿੱਚ।
ਐਵੇਂ ਹੀ ਕਨਫਿਊਜ਼ ਕਰੀ ਜਾਂਦੇ ਆ, ਐਵੇਂ ਹੀ। ਅਗਲੇ ਵਿਚਾਰੇ ਚੌਲਾਂ ਦਾ ਬੇੜਾ ਗਰਕ ਕਰ ਲੈਣ ਫੁੱਲੀਆਂ ਬਣਾਉਂਦੇ ਬਣਾਉਂਦੇ।
ਹੈਗਾ ਵੀ ਲੂਣ ਲੂਣ ਵਾਲਾ ਜੀ।
ਨਹੀਂ, ਮਿੱਠੀ ਹੈ, ਖੀਰ ਹੈ।
ਸਾਰੇ ਜਾਣੇ ਗੋਲ ਪੱਕੇ ਖਾ ਲਓ।
ਫਸ ਗਿਆ ਵੀ, ਫਸ ਗਿਆ ਕਿ?
ਬਸ ਚੱਲੀਏ ਹੁਣ ਹਿੰਮਤ, ਚੱਲੀਏ?
ਨਹੀਂ।
ਚੱਲੀਏ। ਕੱਲ ਨਹੀਂ, ਅੱਜ ਹੀ ਜਾਣਾ ਵਾ।
ਫੇਰ ਛੁੱਟੀ ਇਹਨੂੰ?
ਅਜੇ ਮੈਸੇਜ ਨਹੀਂ ਆਇਆ।
ਫੇਰ ਲੋਹੜੀ ਛੁੱਟੀ ਆ, ਕੱਲ ਵੀ ਛੁੱਟੀ, ਪਰਸੋਂ ਛੁੱਟੀ।
ਫਿਰ ਆਪਾਂ ਰਹਿ ਪੈਣਾ, ਤੁਸੀਂ ਚੱਲ ਜਾਓ।
ਐਵੇਂ ਜਾ ਪੈਣੇ।
ਹਿੰਮਤ, ਮੰਮਾ, ਹਿੰਮਤ ਇੱਕੇ ਪਾਪਾ ਚੱਲ ਜਾਣ।
ਉਹ ਵੀ ਗਿਆ ਜੀ।
ਹਾਂ, ਕਹਿੰਦਾ ਠੀਕ ਹੈ।
ਉਹ ਵੀ ਤਾਰ ਦੇ ਵਿੱਚ ਫਸ ਗਿਆ।
ਇਹਨੂੰ ਕਹੋ ਮੰਮਾ ਪਾਪਾ ਚੱਲ ਜਾਣ, ਸਭ ਪੁੱਛਿਓ।
ਮੈਂ ਜਾਵਾਂ?
ਮੰਮਾ ਪਾਪਾ।
ਮੈਂ ਜਾਵਾਂ? ਹਾਂ, ਨਹੀਂ।
ਗੱਲ ਸੁਣ ਪਹਿਲਾਂ ਪਾਪਾ ਦੀ।
ਮੈਂ ਜਾਵਾਂ? ਜਾਵਾਂ? ਤੂੰ ਤੇ ਮੰਮਾ ਇੱਥੇ।
ਨਹੀਂ, ਕਹੋ ਮੰਮਾ, ਮੰਮਾ ਪਾਪਾ।
ਆ ਵੇਖੋ।
ਮੈਂ ਤੇ ਮੰਮਾ ਚੱਲੇ, ਤੂੰ ਇੱਥੇ ਰਹਿ।
ਆ ਡੋਰ ਵੇਖੋ।
ਹੈਂ? ਬਸ।
ਆਂਦਾ ਨਹੀਂ।
ਗੁੱਡੀਆਂ ਵੇ, ਗੁੱਡੀ ਅੜੀ ਤੇ ਗੁੱਡੀ ਲਾਹ ਤੀ ਲਿਆ।
ਪਾਪਾ।
ਆ ਕੁੜੀ ਕਰੰਟ ਪੈਣਾ ਵਾ ਇਹ ਤੇ। ਉਹ ਥੱਲੇ ਨਾ ਗਿੱਲੇ ਆ ਥੱਲੇ।
ਓ ਬਾਬਾ।
ਹਾਂ।
ਵੱਡੇ ਪਾਪਾ ਨੇ ਨਹੀਂ ਜਾਣਾ?
ਪਾਪਾ ਨੇ ਉੱਡ ਕੇ ਜਾਣਾ ਵਾ।
ਵੱਡੇ ਪਾਪਾ ਦੀ ਡਿਊਟੀ ਲੱਗੀ ਹੈ।
ਇਹ ਵੱਡੇ ਪਾਪਾ ਹੀ ਡਿਊਟੀ ਕਰਦੇ ਹੁੰਦੇ ਇਹੋ ਜਿਹੀਆਂ।
ਪਿੰਨੇ ਬਣਾ ਬਣਾ ਦੇ ਦਿੰਦੇ। ਚਲੋ।
ਉਹ ਗੁੱਡੀ ਗਈ।
ਉਹ ਟੁੱਟ ਗਈ ਤਾਰ।
ਸਾਡੇ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਕਮਾਦ ਤੋਂ ਬਾਅਦ ਜਾਂ ਪਰਾਲੀ ਦਾ ਇਸ ਤਰ੍ਹਾਂ ਕਰਦੇ ਆ।
ਖੋਰੀ।
ਹੈਂ, ਇਹਨੂੰ ਖੋਰੀ ਕਹਿੰਦੇ ਆ? ਤੁਹਾਡੇ ਇੱਧਰ ਖੋਰੀ ਕਹਿੰਦੇ, ਸਾਡੇ ਇੱਧਰ ਗੱਠਾਂ ਕਹਿੰਦੇ ਆ।
ਖੋਰੀ ਤੇ ਜਾਂ ਛੋਈ।
ਹੈਂ? ਸਾਰੇ ਜਾਣੇ ਕਮੈਂਟ ਬਾਕਸ ਵਿੱਚ ਦੱਸਿਓ ਕਿ ਹੈ ਕੀ ਇਹ, ਕਾਹਦੇ ਲਈ ਯੂਜ਼ ਹੁੰਦਾ ਵਾ। ਆਹ ਜਿਹੜੀ ਚੀਜ਼ ਬਣੀ ਪਈ ਹੈ, ਕਮਾਦ ਦੀ ਆ, ਕਮਾਦ ਦੀਆਂ ਗੱਠਾਂ ਮਸ਼ੀਨ ਆਉਂਦੀ ਹੈ, ਮਸ਼ੀਨ ਬਣਾ ਕੇ ਜਾਂਦੀ ਹੈ। ਤੇ ਚਲੋ ਮਿਲਦੇ ਆ ਨੀ ਥੋੜ੍ਹੀ ਦੇਰ ਤੱਕ।
ਕਰਨ ਲੱਗੇ ਹੋ?
ਧਾਰ ਕੱਢਣ।
ਜਾਚ ਆਉਂਦੀ?
ਤੇ ਹੋਰ ਨਹੀਂ, ਮੈਂ ਕੱਢ ਤੇ ਲਿਆ ਪਹਿਲਾਂ।
ਰੁਕ ਜਾਓ, ਸਮਾ ਲੈਣ ਦਿਓ।
ਜਦੋਂ ਡੇਅਰੀ ਹੁੰਦੀ ਸੀ।
ਦਾ ਥੋੜਾ ਹੋਣਾ ਵਾ।
ਡਰਦੀ ਤੇ ਨਹੀਂ?
ਨਹੀਂ, ਉਹ ਤਾਂ ਬਾਅਦ ਚ ਪਤਾ, ਤੁਸੀਂ ਬਾਲਟੀ ਨਾਲ ਹੱਥ ਰੱਖੋ, ਇਸ ਤਰ੍ਹਾਂ ਥੋੜਾ ਤੁਸੀਂ ਤਾਂ ਉਂਗਲਾਂ ਨਾਲ ਡੇ। ਨਹੀਂ ਬਣਨੀ। ਉਰੇ ਆ ਜਾਓ ਤੁਸੀਂ, ਮੈਂ ਕੱਢਦੀ, ਉਰੇ ਆਓ। ਫੜ ਲਓ ਸਭ, ਉੱਠੋ ਤੁਸੀਂ। ਬੜੇ ਹੋ, ਆ ਫੜੋ, ਫੜੋ।
ਉਹ ਵੀ ਚੋਣੀ।
ਉਹ ਨਹੀਂ ਨਾ ਮਿਲਣੀ।
ਨਹੀਂ ਚੋਣੀ।
ਨਹੀਂ, ਮੇਰਾ
ਧਾਰ ਕਿੱਡੀ ਤਕੜੀ ਹੁੰਦੀ ਹੈ ਜੀ। ਦੁੱਧ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਆ, ਜਿਹੜਾ ਕਿ
ਇਹ ਨਹੀਂ ਕਿ ਅਸੀਂ ਸ਼ਹਿਰ ਰਹਿੰਦੇ ਆ ਤੇ ਧਾਰਾਂ ਨਹੀਂ ਕੱਢਣੀਆਂ ਆਉਂਦੀਆਂ।
ਹਾਂ।
ਬੂਟ ਲੱਭ ਜਾਣੀ।
ਹਾਂਜੀ ਸੰਗਤ ਜੀ।
ਹਾਂਜੀ ਸੰਗਤ ਜੀ, ਇੱਥੇ ਵਲੌਗ ਦਾ ਕਰਦੇ ਆ ਐਂਡਿੰਗ। ਤੇ ਇੱਕ ਚੀਜ਼ ਮੈਂ ਵਿਖਾਉਣਾ ਚਾਹੂੰਗਾ ਕਿ ਆਹ ਚੀਜ਼ਾਂ ਜਿਹੜੀਆਂ ਲੰਘਦੀਆਂ ਵਾ ਨਾ, ਇਹਨਾਂ ਨੂੰ ਬੜੇ ਹਿਸਾਬ ਦੇ ਨਾਲ ਓਵਰਟੇਕ ਕਰਿਆ ਕਰੀਏ। ਇਹਨਾਂ ਲਈ ਵੀ ਔਖਾ ਹੋ ਸਕਦਾ ਵਾ ਤੇ ਸਾਡੇ ਲਈ ਵੀ ਔਖਾ ਹੋ ਸਕਦਾ। ਤੇ ਬੜਾ ਜ਼ਿਆਦਾ ਪ੍ਰੀਕਾਸ਼ਨ ਲੈਣਾ ਪੈਣਾ ਇਸ ਚੀਜ਼ ਦੇ ਵਿੱਚ ਕਿ ਤੁਸੀਂ ਓਵਰਟੇਕ ਕਿਸ ਤਰ੍ਹਾਂ ਕਰਨਾ। ਇੱਥੇ ਕਰਦੇ ਆ ਵਲੌਗ ਦੀ ਐਂਡਿੰਗ।
ਮੈਂ ਰੋਕਣਾ ਚਾਹੂੰਗੀ।
ਹਾਂਜੀ।
ਕਿ ਆਪਾਂ ਖੋਇਆ ਜਦੋਂ ਬਣ ਕੇ ਤਿਆਰ ਹੋ ਗਿਆ, ਉਸ ਤੋਂ ਬਾਅਦ ਕੋਈ ਕਲਿੱਪ ਨਹੀਂ ਲਈ ਪਿੰਨੀਆਂ ਬਣਾਉਣ ਦੀ ਜਾਂ ਕੁਛ, ਕਿਉਂਕਿ ਕੀ ਕਹਿੰਦੇ ਨਾ, ਨਹੀਂ, ਗਲਤੀ ਨਹੀਂ, ਆਪਾਂ ਖਾਂਦੇ ਦਿਖਾਵਾਂਗੇ ਨਾ।
ਤੁਹਾਡੀ ਹੈ ਨਾ ਗਲਤੀ, ਮੇਰੀ। ਅੱਛਾ, ਖਾਂਦੇ ਵਿਖਾਓਗੇ।
ਨੈਕਸਟ ਕਿਸੇ ਵਲੌਗ 'ਚ ਦਿਖਾ ਦਾਂਗੇ।
ਅਗਲੇ ਦੇ ਮੂੰਹ ਦੇ ਵਿੱਚ ਪਾਣੀ ਆ ਜਾਏਗਾ।
ਨਹੀਂ, ਸਾਰਿਆਂ ਨੇ ਲਗਭਗ ਬਣਾਇਆ ਹੀ ਹੁੰਦਾ, ਆਪਾਂ ਹੀ ਲੇਟ ਹੋ ਗਏ ਆ। ਠੀਕ ਹੈ, ਤੇ ਬਸ ਮੈਂ ਇਹੀ ਦੱਸਣਾ ਚਾਹੁੰਦੀ ਕਿ ਆਪਾਂ ਸਾਰਾ ਕੁਝ ਤਿਆਰ ਕਰਾ ਕੇ ਪਿੰਡੋਂ ਤੇ ਚਾਲੇ ਪਾਤੇ ਨੇ ਆਪਣੇ।
ਕੱਲ ਨੂੰ ਤੁਹਾਨੂੰ ਪਿੰਨੀਆਂ ਜਿਹੜੀਆਂ ਵਾ ਨਾ ਖਾਂਦੇ ਵਿਖਾਵਾਂਗੇ, ਅਸੀਂ ਖਾਂਦੇ ਕਿਸ ਤਰ੍ਹਾਂ, ਉਹਦਾ ਟੇਸਟ ਤੁਸੀਂ ਮਹਿਸੂਸ ਕਰ ਸਕਦੇ ਜੇ, ਅਸੀਂ ਖਾ ਕੇ ਵਿਖਾਵਾਂਗੇ ਤੁਹਾਨੂੰ। ਤੇ ਕੱਲ ਨੂੰ ਮਿਲਾਂਗੇ। ਤੇ ਯਾਦ ਨਾਲ ਜਿਹਨੇ ਜਿਹਨੇ ਵੀ ਸਬਸਕ੍ਰਾਈਬ ਨਹੀਂ ਕੀਤਾ ਇਸ ਚੈਨਲ, ਉਸ ਜਾ ਕੇ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰੇ ਤਾਂ ਜੋ ਰੋਜ਼ ਦੇ ਰੋਜ਼ ਉਹਨਾਂ ਤੱਕ ਵੀਡੀਓ ਪਹੁੰਚ ਸਕੇ। ਤੇ ਅੱਜ ਹੁਣ ਕਰਦੇ ਆ, ਤਿੰਨ ਵਾਰੀ ਮੈਂ ਕਹਿ ਚੁੱਕਾ ਅੱਗੇ ਵੀ, ਹੁਣ ਕਰਦੇ ਆ ਕਿ ਵਲੌਗ ਦੀ ਐਂਡਿੰਗ, ਤੇ ਹੁਣ ਪੱਕਾ ਹੋ ਚੱਲੀ ਐਂਡਿੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।